ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਹੋ ਸਾਰੇ? ਦੋਸਤੋ, ਅੱਜ ਮੈਂ ਆਇਆ ਸੀਗਾ ਜੀ ਟਾਂਡੇ ਤੋਂ ਮਿਆਣੀ Road ਤੇ। ਤੁਸੀਂ ਸੋਚਦੇ ਹੋਣੇ ਕਿ ਮੇਰੇ ਪਿੱਛੇ ਹੈਗਾ ਦਰਿਆ। ਇਹ ਦਰਿਆ ਨਹੀਂ ਓ ਜੀ, ਇਹ ਹੈਗਾ ਜੀ ਖੇਤ। ਹਾਂਜੀ, ਇਹ ਖੇਤ ਭਰਿਆ ਹੋਇਆ ਪਾਣੀ ਨਾਲ, ਜੋ ਕਿ ਡੈਮ ਵਾਲਾ ਪਾਣੀ, ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ ਆ। ਤੇ ਆਹ ਵੇਖ ਲਓ ਜੀ, ਲੋਕਾਂ ਦੇ ਖੇਤ, ਜ਼ਮੀਨਾਂ ਸਾਰੀਆਂ ਡੁੱਬੀਆਂ ਹੋਈਆਂ। ਉਹ ਦੂਰ ਦੂਰ ਤੱਕ ਤੁਹਾਨੂੰ ਪਾਣੀ ਦਿਖਾਈ ਦੇਣਾ, ਦੂਰ ਦੂਰ ਤੱਕ। ਆਹ ਦੇਖ ਲਓ, ਇਹ ਸਿਰਫ ਖੇਤ ਆ ਤੇ ਖੇਤ ਦੇ ਥੱਲੇ ਉਹ ਪਾਣੀ ਜਾਣ ਡਿਆ। ਦੇਖ ਲਓ ਇੱਧਰ, ਅੱਗੇ ਤਾਂ ਹੋਰ ਬਹੁਤ ਰੋਡਾਂ ਤੋਂ ਪਾਣੀ ਕ੍ਰੋਸ ਹੋਣ ਡਿਆ ਆ। ਤੇ ਆ ਮੇਰੇ ਤਾਂ ਇੱਥੇ ਤੋਂ ਇੱਥੇ ਤੱਕ ਪਾਣੀ ਸੀਗਾ। ਤੇ ਦੇਖ ਲਓ, ਲੋਕਾਂ ਦੇ ਘਰ ਬਚਾਅ ਆ ਹਜੇ, ਖੇਤ ਤਾਂ ਸਾਰੇ ਲਗਭਗ ਆ ਨਾ ਡੁੱਬੇ ਹੋਏ ਆ ਪਾਣੀ ਨਾਲ ਸਾਰਾ ਕੁਛ। ਤੇ ਆਹ ਵੀ ਦੇਖ ਲਓ, ਤੁਹਾਨੂੰ ਇੱਧਰੋਂ ਵੀ ਦਿਖਾਇਆ ਵਾ, ਆਹ ਦੇਖ ਲਓ ਪਾਣੀ ਇੰਨਾ, ਜਦ ਕਿ ਪਾਣੀ ਇੰਨਾ ਡੈਮ ਦਾ ਹੁੰਦਾ, ਦੇਖ ਲਓ ਤੇਜ਼, ਜਿਹੜਾ ਆਮ ਡੈਮ ਹੁੰਦੇ ਜਿਹੜੇ, ਤੇ ਜਦ ਕਿ ਆ ਹੁਣ ਦੇਖ ਲਓ ਖੇਤਾਂ ਦਾ ਪਾਣੀ, ਹਨਾ, ਦੇਖ ਲਾ ਖੇਤ ਦਾ ਪਾਣੀ ਜਿਹੜਾ ਉੱਧਰੋਂ ਡੈਮ ਵੱਲੋਂ ਛੱਡਿਆ ਗਿਆ ਪਾਣੀ। ਦੇਖ ਲਓ, ਦੂਰ ਦੂਰ ਤੱਕ ਤੁਹਾਨੂੰ ਪਾਣੀ ਦਿਸਣਾ ਪਾਣੀ। ਦੇਖ, ਹਾਂ ਦੇ, ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆਂ, ਆ ਜਾਓ। ਤੇ ਮੈਂ ਕਿਹਾ ਚਲੋ ਕਿਉਂ ਨਹੀਂ ਜੇ ਮੈਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਵੇ ਗੱਲਾਂ। ਤੇ ਦੇਖ ਲਓ, ਚਲੋ ਆ ਤੁਹਾਨੂੰ ਅੱਗੇ ਦਿਖਾਉਂਦੇ ਆਂ, ਜੋ ਕਿ ਰੋਡਾਂ ਤੇ ਵੀ ਪਾਣੀ, ਸੜਕ ਤੇ ਵੀ ਪਾਣੀ। ਦੇਖਿਓ, ਤੇ ਪਾਣੀ ਨੇ ਰੋਡ ਵੀ ਤੋੜ ਸੁੱਟੇ ਹੋਏ ਆ। ਤੇ ਤੁਹਾਨੂੰ ਦਿਖਾਇਆ ਜਾਵੇਗਾ। ਚੱਲੀਏ ਫਿਰ ਅੱਗੇ? ਚਲੋ ਆਜੋ, ਤੁਹਾਨੂੰ ਦਿਖਾਉਂਦੇ ਆਂ ਅਗਾਂਹ। ਤੇ ਮੈਂ ਕਿਹਾ ਚਲੋ ਇੱਥੇ ਤੁਹਾਨੂੰ ਦਿਖਾਇਆ ਜਾਵੇਗਾ। ਦੇਖੋ ਪਾਣੀ, ਤੇ ਨਹਿਰ ਵੀ ਪੁਲ ਦੇ ਉੱਤੋਂ ਪਾਣੀ ਆ ਗਿਆ, ਨਹਿਰ ਤੋਂ ਵੀ ਦੇਖ ਲਓ ਕਿੰਨਾ ਪਾਣੀ ਹੋਊਗਾ। ਤੇ ਨਹਿਰ ਵੀ ਪੂਰੀ ਫੁੱਲ ਹੋਈ ਪਈ ਆ। ਆਜੋ, ਚੱਲੀਏ ਫਿਰ? ਚਲੋ ਆਜੋ, ਤੁਹਾਨੂੰ ਦਿਖਾਈਏ। ਆਹ ਦੇਖੋ, ਇੱਕ ਵਾਰੀ ਹੋਰ ਦੇਖ ਲਓ। ਆਹ ਦੇ, ਉਹ ਪੀਰਾਂ ਦੀ ਜਗ੍ਹਾ ਹੈ ਜੀ, ਉਹ ਵੀ ਲਗਭਗ ਕਾਫੀ ਪਾਣੀ, 4-4, 5-5 ਫੁੱਟ ਚੜ੍ਹਿਆ ਪਾਣੀ ਆ, ਦੇਖ ਲਓ। ਚਲੋ ਆਜੋ, ਗਾਂਹ ਚੱਲੀਏ। ਦੋਸਤੋ, ਦੇਖ ਸਕਦੇ ਹੋ ਪਾਣੀ, ਆਹ ਦੇਖੋ ਇੱਧਰ ਖੇਤਾਂ 'ਚ ਦੇਖ ਤੂੰ ਪਾਣੀ। ਦੇਖੋ ਯਾਰ, ਲੋਕਾਂ ਦੀਆਂ ਜ਼ਮੀਨਾਂ ਦੇਖੋ ਕਿੰਨੀਆਂ ਖਰਾਬ ਹੋਈਆਂ, ਉੱਤੇ ਉੱਤੇ ਤੱਕ ਪਾਣੀ ਭਰਿਆ ਸਿਰੇ ਸਿਰੇ ਤੱਕ। ਆਹ ਦੇ, ਕਿਉਂਕਿ ਸਕੂਟਰੀ ਦੇ ਟਾਇਰ ਵੀ ਪੂਰੇ ਡੁੱਬ ਰਹੇ ਆ, ਕਿਉਂਕਿ ਇਹ ਡੈਮ ਦਾ ਪਾਣੀ ਆ ਇਹ, ਦੇਖੋ ਜਿਹੜਾ ਛੱਡਿਆ ਗਿਆ ਆ। ਇੱਧਰ ਤਾਂ ਚਲੋ ਫਿਰ ਵੀ ਠੀਕ ਆ, ਇੰਨਾ ਹੈ ਨਹੀਂ ਉਹ, ਜਿੱਧਰ ਉੱਧਰ ਬਿਆਸ ਦਰਿਆ ਵੱਲ ਤਾਂ ਬਹੁਤ ਬੁਰਾ ਹਾਲ ਆ, ਉੱਧਰ ਤਾਂ ਬਹੁਤ ਪਾਣੀ ਆ ਗਿਆ ਆ। ਆਹ ਦੇਖੋ ਪਾਣੀ, ਅੱਗੇ ਤਾਂ ਬਹੁਤ ਜ਼ਿਆਦਾ, ਇਹ ਤਾਂ ਅਜੇ ਥੋੜ੍ਹਾ ਪਾਣੀ ਆ। ਅੱਗੇ ਦੇਖੋ, ਆਹ ਇੱਧਰ ਦੇਖ, ਆਹ ਦੇ। ਸੜਕ ਵੀ ਟੁੱਟ ਗਈ ਆ। ਆਹ ਦੇਖੋ, ਲੋਕਾਂ ਦੇ ਖੇਤ ਦੇਖ ਲਓ ਕਿੱਦਾਂ ਪਾਣੀ ਜਾਣ ਡਿਆ ਆ। ਇੱਧਰੋਂ ਦੇਖ, ਇੱਧਰ ਤਾਂ ਪੂਰਾ ਹੀ ਭਰਿਆ ਓਏ।
ਝੋਨਾ ਖਰਾਬ ਹੋਇਆ ਨਾ।
ਲਓ ਵੀ ਦੋਸਤੋ, ਆ ਵੀ ਪਾਣੀ।
ਇੱਧਰ ਤੋਂ ਉੱਧਰ ਦੇਖੋ ਪਾਣੀ।
ਅੱਗੇ ਪੁਲ ਵੀ ਆਣਾ ਅਜੇ।
ਪੁਲ ਤਾਂ ਸਾਰਾ ਭਰਿਆ। ਹਾਂ, ਇੱਧਰ।
ਉਹ ਤੇਰੀ ਓਏ,
ਪਾਣੀ ਸਿੱਧੇ
ਟੋਇਆ
ਗੁੱਸਾ ਨਾ ਕਰੋ ਬਾਈ ਜੀ, ਕੋਈ ਨਹੀਂ, ਗੁੱਸਾ ਨਾ ਕਰੋ, ਕੋਈ ਨਹੀਂ, ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ, ਅਸੀਂ ਠੀਕ ਆ ਤਾਂ।
ਮਾਮਾ ਲੱਗਾ ਦੰਦ ਕੱਢਦਾ ਉਹਨੂੰ, ਦੇਖ ਦੇਖ, ਲੱਗਾ ਈ ਡਿੱਗਣ।
ਉਹ ਨਹੀਂ ਨਹੀਂ ਬਾਈ ਜੀ, ਡਿੱਗਦੇ ਨਹੀਂ ਜੀ। ਆਹ ਤੇ ਇੱਧਰ ਦੇਖ ਓਏ।
ਇਹ ਮੋਟਰ ਦਾ ਪਾਣੀ ਆ।
ਉਹ ਐਵੇਂ ਮੋਟਰ ਦਾ ਆ ਮਾਮਾ? ਕਿਹੜੀ ਮੋਟਰ ਚੱਲਦੀ ਦੱਸ?
ਉਹ ਪੌਂਗ ਡੈਮ ਵਾਲੀ।
ਆਹ ਏਦਾਂ ਗਿਆ ਨਾ।
ਓਏ ਓਏ ਓਏ।
ਉਹ ਫਿਰ।
ਮਾਮਾ, ਸਕੂਟਰੀ ਦੇ ਟਾਇਰ ਵੀ ਛੋਟੇ ਛੋਟੇ ਆ ਸਲੈਂਸਰ।
ਦੇਖੋ ਜੀ, ਏਦਾਂ ਲੰਘਣੇ ਪੈਂਦਾ ਜੀ। ਆਹ ਦੇਖ, ਦੇਖ, ਇੱਧਰ ਦੇਖ ਓਏ। ਆਹ ਬਹੁਤ ਯਾਰ ਲੋਕਾਂ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਐਤਕੀਂ ਨਾ ਭਾਜੀ। ਆਹ ਨਹਿਰ ਦਿਖਾਉਂਦੇ, ਆ ਜਾਓ, ਦੇਖਿਓ ਨਹਿਰ। ਲਓ ਜੀ, ਤੁਹਾਨੂੰ ਦਿਖਾ ਦਈਏ ਨਹਿਰ ਦਾ ਪਾਣੀ ਕਿੱਥੇ ਕਿੱਥੇ ਤੱਕ ਪੁੱਜਾ ਆ। ਚੈੱਕ ਕਰਾ ਦੇ ਮਾੜੇ। ਆਹ ਦੇਖ। ਆਹ ਪੁਲ ਆ, ਜਦ ਕਿ 30-35 ਥੱਲੇ ਡੂੰਘਾ ਆ ਤੇ ਪਾਣੀ ਦੇਖ ਲਓ। ਆਹ ਦੇਖ ਉਧਰ ਪਾਣੀ ਕੀ ਤੋਂ ਜਾਂਦਾ। ਚਲੋ ਇੰਨਾ ਕੁ ਹੈਗਾ ਪੁਲ ਹਜੇ ਠੀਕ ਆ, ਲੰਘਣ ਜੋਗਾ ਹੈਗਾ ਆ, ਨਹੀਂ ਤਾਂ ਤੁਹਾਨੂੰ ਲੰਘ ਨਹੀਂ ਹੋਣਾ। ਦੇਖੋ ਪਾਣੀ, ਦੂਰ ਦੂਰ ਤੱਕ ਪਾਣੀ ਪਾਣੀ ਆ।
ਟੱਪ ਜਾਣਾ ਪੁਲ ਵੀ।
ਹਾਂ।
ਥੋੜੇ
ਆਹ ਦੇਖ ਪਾਣੀ ਇੱਧਰ ਦੇਖ ਹੈਗਾ। ਦੇਖੋ ਜੀ, ਅੱਗੇ ਤਾਂ ਹੋਰ ਵੀ ਹਜੇ, ਹਨਾ? ਆਹ ਦੇਖ, ਤੁਹਾਨੂੰ ਮੈਂ ਚੈੱਕ ਕਰਾਉਣਾ, ਦੇਖੋ, ਆਹ ਦੇ ਪਾਣੀ ਦੇਖੋ, ਖੇਤ ਤਾਂ ਭਰੇ ਲੋਕਾਂ ਦੇ। ਦੇਖੋ, ਇੱਥੇ ਕੁਛ ਵੀ ਨਹੀਂ ਹੁੰਦਾ ਨੇ ਪਹਿਲਾਂ ਪਾਣੀ। ਦੇਖੋ ਹੁਣ ਪਾਣੀ, ਆਹ ਦੇਖੋ। ਠੀਕ ਆ ਜੀ, ਆ ਜਾਓ ਅੱਗੇ ਚੱਲੀਏ। ਦੋਸਤੋ, ਦੇਖੋ ਜੀ ਨਹਿਰ, ਮੁੜ ਮੁੜ ਯਾਦ ਸਤਾਵੇ ਪੰਜਾਬ ਦਾ ਨਹਿਰ ਜੀ। ਦੇਖਿਆ ਜੀ, ਦੇਖੋ ਕਿੰਨਾ ਪਾਣੀ ਆਇਆ। ਇੱਧਰੋਂ ਵੀ ਦਿਖਾਈਂ ਮਾੜਾ ਜਿਹਾ ਨਹਿਰ ਫਿਰ। ਦੇਖਿਓ, ਦੇਖੋ ਦੋਸਤੋ, ਆਹ ਲੋਕਾਂ ਦੇ ਖੇਤ ਜਦ ਕਿ ਸਾਰੇ ਭਰੇ ਆ ਪਾਣੀ ਨਾਲ। ਇੱਧਰ ਦੇਖੇਂ, ਆਹ ਦੇਖ ਤਾਂ ਨਹਿਰ ਭਰੀ ਆ ਪੂਰੀ। ਇਹਦੇ ਕੁਛ ਵੀ ਨਹੀਂ ਹੁੰਦਾ ਸੀ ਪਹਿਲਾਂ, ਖਾਲੀ ਹੁੰਦੀ ਨਹਿਰ ਇਹ। ਆਹ ਦੇਖ ਪਾਣੀ ਦੇ ਕਿਤੇ ਤੱਕ ਆਇਆ। ਉਹ ਸੜਕ ਦੇ ਬਰਾਬਰ ਆ ਪੂਰਾ ਲੈਵਲ। ਆਹ ਦੇਖ, ਆਹ ਦੇਖ, ਦੇਖ, ਆਹ ਦੇਖ, ਦੇਖੋ ਜੀ, ਆਹ ਦੇਖ, ਸੜਕ ਦੇ ਬਰਾਬਰ ਆ ਲੈਵਲ ਪੂਰਾ। ਦੇਖੋ। ਲੋ ਵੀ ਦੋਸਤੋ, ਦੇਖੋ ਪਾਣੀ, ਸਾਰਾ ਖੇਤਾਂ ਨੂੰ ਜਾਂਦਾ ਇਹ ਪਾਣੀ। ਲਹਿਰਾਂ ਚੈੱਕ ਕਰੋ ਪਾਣੀ ਦੀਆਂ, ਆਹ ਦੇਖ ਕਿੰਨੀ ਸਪੀਡ ਨਾਲ ਆਉਣ ਡਿਆ ਪਾਣੀ ਮਗਰੋਂ। ਆਹ ਦੇਖ, ਇੱਧਰੋਂ ਦਿਖਾਇਆ ਦੋ ਜੋ ਤੁਹਾਨੂੰ, ਇੱਧਰੋਂ ਦਿਖਾਉਣਾ। ਆਹ ਦੇਖੋ ਪਾਣੀ, ਦੇਖੋ ਪਾਣੀ। ਇੱਧਰੋਂ ਤਾਂ ਠੀਕ ਆ ਪਾਣੀ, ਉੱਧਰੋਂ ਬਹੁਤ ਲਹਿਰਾਂ ਪੈਣ ਡੀਆਂ। ਦੇਖੋ, ਆਹ ਦੇ, ਉਹ ਦੂਰ ਦੂਰ ਤੱਕ ਪਾਣੀ ਆ ਭਰਿਆ ਸਾਰੇ ਖੇਤ। ਇੱਧਰ ਮਿਆਣੀ ਵੱਲ ਤਾਂ ਸਾਰਾ ਨਾ ਪਾਣੀ ਨਾਲ ਹੀ ਆ। ਟਾਂਡੇ ਤੋਂ 5 ਕਿਲੋਮੀਟਰ ਗਾਹਾਂ ਪਾਣੀ ਪਾਣੀ ਤੁਹਾਨੂੰ ਦਿਸਣਾ। ਦੇਖੋ, ਆਹ ਦੇ, ਦੇਖੋ ਪਾਣੀ, ਤੁਹਾਨੂੰ ਇੱਧਰ ਫੇਰ ਦਿਖਾ ਦਿੰਦਾ।
ਹਾਂ ਦੇਖੋ ਪਾਣੀ ਜੀ। ਲੋ ਜੀ ਦੋਸਤੋ, ਦੇਖਿਆ ਜੀ ਪਾਣੀ ਇੱਧਰ ਕਿੰਨਾ ਆਇਆ ਗਿਆ। ਚਲੋ ਖਿਆਲ ਰੱਖਿਓ ਤੁਸੀਂ ਆਪਣਾ ਸਾਰੇ ਜਣੇ। ਠੀਕ ਆ ਜੀ, ਮਿਲਦੇ ਆ ਨਵੇਂ ਬਲੌਗ 'ਚ। ਓਕੇ ਜੀ।